ਕਰਨਾਲ ਦੇ ਨੇੜੇ ਪਿੰਡ ਸਿਆਣੇ ਵਿੱਚ ਮੁਸਲਮਾਨ ਸੰਤ ਫਕੀਰ ਭੀਖਣ ਸ਼ਾਹ ਜੀ ਰਹਿੰਦੇ ਸਨ। ਉਹਨਾਂ ਨੇ ਰੱਬ ਦੀ ਇਤਨੀ ਭਗਤੀ ਕੀਤੀ ਤੇ ਨਿਸ਼ਕਾਮ ਤਪ ਕੀਤਾ ਕਿ ਉਹ ਰੱਬ ਦਾ ਰੂਪ ਹੀ ਜਾਪਣ ਲੱਗੇ। ਜਦ ਪਟਨੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ, ਉਸ ਵੇਲੇ ਆਪਣੇ ਪਿੰਡ ਸਾਈਂ ਭੀਖਣ ਸ਼ਾਹ ਜੀ ਸਮਾਧੀ ਲਾ ਕੇ ਬੈਠੇ ਸੀ। ਉਹਨਾਂ ਨੂੰ ਅੰਤਰ ਧਿਆਨ ਹੋਇਆਂ ਨੂੰ ਇੱਕ ਚਾਨਣ ਦੀ ਲਹਿਰ ਦਿਖਾਈ ਦਿੱਤੀ, ਜਿਸ ਵਿੱਚ ਇੱਕ ਨਵ ਜਨਮੇ ਬਾਲਕ ਦਾ ਚਿੱਤਰ ਵੀ ਆਇਆ। ਉਹਨੇ ਸਮਝ ਲਿਆ ਕਿ ਦੁਨੀਆ ਤੇ ਕੋਈ ਰੱਬ ਦਾ ਪਿਆਰਾ, ਕੋਈ ਪੀਰ, ਕੋਈ ਅਵਤਾਰ ਆਇਆ ਹੈ। ਇੱਕ ਚਾਨਣ ਉਹਨਾਂ ਨੂੰ ਆਪਣੇ ਦੇਸ਼ ਦੇ ਪੂਰਬ ਵਾਲੇ ਪਾਸਿਓਂ ਨਜ਼ਰ ਆਇਆ। ਉਹਨਾਂ ਨੇ ਜੋ ਥਾਂ ਗੰਗਾ ਦੇ ਕਿਨਾਰੇ ਦੇਖੀ, ਉਹ ਪਟਨਾ ਸ਼ਹਿਰ ਹੀ ਸੀ। ਸੂਫੀ ਭੀਖਣ ਸ਼ਾਹ ਜੀ ਨੇ ਇਸ ਰੱਬ ਦੇ ਨੂਰ ਦੇ ਦਰਸ਼ਨ ਕਰਨ ਦਾ ਮਨ ਵਿੱਚ ਫੈਸਲਾ ਕਰ ਲਿਆ। ਆਪਣੇ ਡੇਰੇ ਦਾ ਪ੍ਰਬੰਧ ਆਪਣੇ ਸਾਥੀਆਂ ਅਤੇ ਮੁਰੀਦਾਂ ਨੂੰ ਸੌਂਪ ਕੇ ਕੁਝ ਨੇੜੇ ਦੇ ਬੰਦੇ ਨਾਲ ਲੈ ਕੇ ਪੂਰਬ ਵੱਲ ਨੂੰ ਤੁਰ ਪਏ। ਸੈਂਕੜੇ ਮੀਲਾਂ ਦਾ ਸਫ਼ਰ ਪੈਦਲ ਕਰਦੇ ਕਰਦੇ ਅਖੀਰ ਸਾਈਂ ਸ਼ਾਹ ਜੀ ਪਟਨੇ ਪਹੁੰਚ ਗਏ। ਉੱਥੇ ਪਤਾ ਕੀਤਾ ਕਿ ਕਿਹੜੇ ਘਰ ਕਿਸੇ ਮਹਾਂਪੁਰਖ ਦੇ ਪਰਿਵਾਰ ਵਿੱਚ ਨਵ ਜੰਮੇ ਬਾਲਕ ਦਾ ਜਨਮ ਹੋਇਆ ਹੈ। ਸਾਰਾ ਪਟਨਾ ਗੁਰੂ ਘਰ ਨੂੰ ਜਾਣਦਾ ਸੀ, ਇਸ ਲਈ ਭੀਖਣ ਸ਼ਾਹ ਜੀ ਨੂੰ ਘਰ ਲੱਭਦਿਆਂ ਦੇਰ ਨਾ ਲੱਗੀ। ਜਦ ਉਹਨਾਂ ਨੇ ਦਰਵਾਜ਼ੇ ਤੇ ਆ ਕੇ ਬਾਲਕ ਦੇ ਦਰਸ਼ਨ ਕਰਨ ਦੀ ਇੱਛਾ ਪ੍ਰਗਟ ਕੀਤੀ ਤਾਂ ਮਾਮਾ ਕਿਰਪਾਲ ਚੰਦ ਜੀ ਬਾਲਕ ਗੋਬਿੰਦ ਰਾਏ ਨੂੰ ਪਿਆਰ ਨਾਲ ਚੁੱਕ ਕੇ ਬਾਹਰ ਲੈ ਆਏ। ਦਰਸ਼ਨ ਕਰਨ ਲਈ ਹੋਰ ਸੰਗਤਾਂ ਵੀ ਆ ਜੁੜੀਆਂ। ਸਾਈਂ ਭੀਖਣ ਸ਼ਾਹ ਨੇ ਮੱਥਾ ਟੇਕਿਆ ਤੇ ਜੋ ਵਸਤਾਂ ਭੇਟ ਕਰਨ ਲਈ ਲਿਆਏ ਸਨ ਉਹ ਅੱਗੇ ਰੱਖੀਆਂ। ਉਹ ਕੁਝ ਪਰਖ ਕਰਨ ਲਈ ਦੋ ਕੁੱਜੇ ਵੀ ਲਿਆਏ ਸਨ, ਉਹਨਾਂ ਵਿੱਚ ਵੀ ਕੁਝ ਚੀਜ਼ਾਂ ਸੀ। ਦੋਵਾਂ ਹੱਥਾਂ ਵਿੱਚ ਕੁੱਜੇ ਫੜ ਕੇ ਉਹਨਾਂ ਨੇ ਅੱਗੇ ਕੀਤੇ। ਸਾਰੀ ਸੰਗਤ ਤੇ ਸਾਈਂ ਭੀਖਣ ਸ਼ਾਹ ਜੀ ਦੇ ਮੁਰੀਦ ਦੇਖ ਕੇ ਹੈਰਾਨ ਹੋ ਗਏ। ਜਦੋਂ ਕੁਝ ਮਹੀਨਿਆਂ ਦੇ ਬਾਲਕ ਗੋਬਿੰਦ ਰਾਏ ਨੇ ਆਪਣੇ ਨਿੱਕੇ ਨਿੱਕੇ ਹੱਥ ਅੱਗੇ ਕਰਕੇ ਉਹਨਾਂ ਦੋਨਾਂ ਕੁੱਜਿਆਂ ਤੇ ਰੱਖ ਦਿੱਤੇ। ਸਾਈਂ ਭੀਖਣ ਸ਼ਾਹ ਜੀ ਮੁੜ ਚਰਨਾਂ ਤੇ ਡਿੱਗ ਪਏ ਤੇ ਦੋਵੇਂ ਕੁੱਜੇ ਵਾਪਸ ਲੈ ਕੇ ਬਾਹਰ ਆ ਗਏ। ਫਕੀਰ ਦੇ ਚੇਲਿਆਂ ਤੇ ਉੱਥੇ ਖੜੇ ਲੋਕਾਂ ਨੇ ਭੀਖਣ ਸ਼ਾਹ ਜੀ ਨੂੰ ਕੁੱਜਿਆਂ ਦੀ ਬੁਝਾਰਤ ਬਾਰੇ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਇਸ ਰੱਬ ਦੇ ਨੂਰ ਦੇ ਪ੍ਰਗਟ ਹੋਣ ਦਾ ਫੁਰਨਾ ਫੁਰਿਆ ਤਾਂ ਉਸ ਸਮੇਂ ਇਹ ਗੱਲ ਵੀ ਸਮਝ ਆਈ ਸੀ ਕਿ ਇਹ ਕਿਸੇ ਇੱਕ ਧਿਰ ਦੀ ਮਦਦ ਕਰੇਗਾ ਤੇ ਇੱਕ ਧਿਰ ਦਾ ਨਾਸ਼।
ਮੈਂ ਸੋਚਿਆ ਕਿ ਇਹ ਹਿੰਦੂਆਂ ਜਾਂ ਮੁਸਲਮਾਨਾਂ ਦਾ ਸਾਥ ਦੇਵੇਗਾ। ਇਸ ਪ੍ਰਸ਼ਨ ਨੂੰ ਲੈ ਕੇ ਮੈਂ ਦੋ ਕੁੱਜੇ ਉਚੇਚੇ ਤਿਆਰ ਕਰਵਾਏ ਤੇ ਬਾਲਕ ਅੱਗੇ ਰੱਖੇ। ਇਸ ਰੱਬੀ ਜੋਤ ਨੇ ਦੋਹਾਂ ਤੇ ਹੱਥ ਰੱਖ ਕੇ ਮੇਰੇ ਸਵਾਲ ਦਾ ਜਵਾਬ ਦਿੱਤਾ ਹੈ ਕਿ ਮੈਂ ਦੋਹਾਂ ਦੀ ਰੱਖਿਆ ਕਰਾਂਗਾ। ਮੈਨੂੰ ਸਮਝ ਆ ਗਈ ਏ ਕਿ ਇਹ ਬਾਲਕ ਜ਼ੁਲਮ ਨਾਲ ਟੱਕਰ ਲਏਗਾ ਤੇ ਉਸ ਦਾ ਨਾਸ਼ ਕਰੇਗਾ। ਹੱਕ, ਇਨਸਾਫ ਤੇ ਸੱਚ ਤੇ ਡਟਣ ਵਾਲੇ ਹਿੰਦੂਆਂ ਮੁਸਲਮਾਨਾਂ ਦਾ ਸਾਥੀ ਬਣੇਗਾ, ਰੱਖਿਅਕ ਬਣੇਗਾ, ਉਹਨਾਂ ਦੀ ਅਗਵਾਈ ਕਰੇਗਾ। ਦਿਨਾਂ ਵਿੱਚ ਹੀ ਇਸ ਘਟਨਾ ਦਾ ਸਾਰੇ ਦੇਸ਼ ਵਿੱਚ ਦੂਰ ਦੂਰ ਤੱਕ ਚਰਚਾ ਹੋਇਆ ਤੇ ਲੋਕ ਸੈਂਕੜੇ ਮੀਲਾਂ ਤੋਂ ਇਸ ਅਨੋਖੇ ਬਾਲਕ ਦੇ ਦਰਸ਼ਨਾਂ ਲਈ ਆਉਣ ਲੱਗੇ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਤੇਰੀਆਂ ਕੁਰਬਾਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।